ਕੰਨਾਂ ਦੀ ਲੰਬਾਈ ਕਿੰਨੀ ਹੈ?
ਨਹੀਂ ਦਿਖਾਵਾਂ। ਕੰਨਾਂ ਦੀ ਹੈ ਜੀ ਇਹ 19 ਇੰਚ ਹੈ ਜੀ ਇਹਦਾ।
ਮੁੱਲ ਬਾੜੀ ਲੱਗਿਆ ਕੁਛ?
ਹਾਂਜੀ, ਹਾਂ, ਇਹਦਾ ਲੱਗਿਆ ਜੀ 1.90 ਲੱਗਿਆ ਜੀ।
ਇੱਕ ਉਹੀ ਨਾ ਕਹਿ ਦੀ ਯਾਰ, ਤਰਪਾਲ ਤਾਂ ਨਹੀਂ ਮਾਰਦਾ?
90। ਨਹੀਂ ਜੀ, 1.90 ਲੱਗਿਆ। ਨਹੀਂ ਨਹੀਂ, ਆਪਾਂ ਨਹੀਂ ਮਾਰਦੇ ਤਰਪਾਲ।
ਨਾ ਨਾ, ਚਲੋ ਭਾਈ ਆਪਾਂ ਕੀ ਮੁੱਲ ਆ ਇਹਦਾ?
ਇਹਦਾ 80,000 ਰੁਪਏ ਜੀ।
ਇਹਦਾ 80,000 ਲੈ ਬਾਈ।
ਤੀਜੇ ਸੂਏ ਸੂੰਦੀ ਹੈ, ਪਿਓਰ ਬੀਟਲ ਜਿਹੜੇ ਬੱਕਰੀ।
ਤੀਜੇ ਸੂਏ ਸੂੰਦੀ ਆ।
ਹਾਂਜੀ, 4.5 ਤੋਂ 5 ਲੀਟਰ।
ਵਧੀਆ ਬੋਕ ਤੋਂ ਭਰੀ ਹੋਈ ਆ।
ਹਾਂਜੀ, 4.5 ਤੋਂ 5 ਲੀਟਰ ਦੁੱਧ ਹੈ ਜੀ।
4.5-5 ਲੀਟਰ ਦੁੱਧ ਆ।
ਦੁੱਧ ਦੋਨੋਂ ਡੰਗ ਦਾ।
ਬਾਹਲਾ ਨਹੀਂ ਹੋ ਜਾਊਗਾ ਯਾਰ?
ਨਹੀਂ ਜੀ।
ਹਾਂ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬੱਕਰੀਆਂ ਦੀ ਮੰਡੀ ਤੁੰਗਵਾਲੀ ਦੇ ਵਿੱਚ ਪਹੁੰਚੇ ਹੋਇਆਂਗੇ। ਅੱਜ ਤੁਹਾਨੂੰ ਇੱਕ ਝੋਟਾ ਬੱਕਰਾ ਦਿਖਾਉਂਦੇ ਆਂਗੇ। ਤੁਸੀਂ ਕਹੋਗੇ ਵੀ ਝੋਟਾ ਬੱਕਰਾ, ਵੀ ਇੱਕ ਚੀਜ਼ ਤਾਂ ਦਿਖਾ ਲੇ ਬੰਦਾ ਵੀ ਇਹ ਝੋਟਾ ਬੱਕਰਾ ਕੀ ਚੀਜ਼ ਆ। ਮਨਿੰਦਰ ਇੱਧਰ ਮਾਰ ਬਈ ਕੈਮਰਾ। ਆਹ ਦੇਖੋ, ਯਾਨੀ ਕਿ ਇਹ ਝੋਟੇ ਵਰਗਾ ਬੋਕ ਹੈ। ਤੇ ਲੈ ਕੇ ਕੌਣ ਆਇਆ? ਆਹ ਬੰਦਾ ਰਮਜਾਨ ਖਾਨ ਦਾਖੇ ਵਾਲਾ। ਪੂਰੀ ਅਪਡੇਟ ਲੈਣੇ, ਕੱਦ ਕਾਠ ਪੱਖੋਂ ਬਹੁਤ ਆ ਬੋਕ। ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ।
ਠੀਕ ਹੈ।
ਹਾਂਜੀ, ਬੋਕ ਜੀ ਇਹ 6 ਦੰਦ ਜੀ, 8 ਦੰਦ ਕੱਢ ਗਿਆ।
ਕਿੰਨੇ ਦੰਦ ਬੋਕ ਹੈਗਾ? ਇਹਨੂੰ ਖੋਲੀ ਮੜਾ ਜਾ। ਇਹ ਥੱਕਿਆ ਹੋਇਆ ਹੈਗਾ ਕਿ ਬੈਠਣ ਬੈਠਣ ਨੂੰ ਕਰੀ ਜਾਂਦਾ?
ਥਾਕਿਆ, ਲੋਕ ਮਿੰਟ ਬਾਅਦ ਕੋਈ ਨਾ ਕੋਈ ਉਠਾ ਦਿੰਦੇ ਆ, ਕਹਿੰਦਾ ਦੇਖੀਏ ਬਹਿੰਦਾ, ਉਹ ਥੱਕ ਜਾਂਦਾ ਉੱਠ ਬੈਠ ਕਰਕੇ।
ਅੱਛਾ ਠੀਕ ਹੈ, ਯਾਨੀ ਕਿ ਇਹਨੂੰ ਬੰਦੇ ਬੰਦੇ ਠਾ ਰਹੇ ਨੇਗੇ।
ਹਾਂ ਹਾਂ, ਸਾਰੇ।
ਇਹ ਅਸਲ ਦੇ ਵਿੱਚ ਇਹਨੂੰ ਉਠਾਉਣ ਦਾ ਕਾਰਨ ਇਹ ਹੈ ਵੀ ਅੱਜ ਮੰਡੀ ਦਾ ਸਾਰਿਆਂ ਨਾਲੋਂ ਵੱਡਾ ਬੋਕ ਇਹੀ ਰਿਹਾਗਾ।
ਹਾਂ, ਹਾਂਜੀ,
ਕਿੰਨੀ ਹਾਈਟ ਹੋਊ?
ਇਹਦਾ 45 ਹਾਈਟ ਹੈ ਜੀ।
ਇੱਥੇ ਆਉਂਦਾ ਲੈ ਬਈ, ਕਿਆਫਾ ਲਾ ਲਿਓ ਕਿਰਾ ਤੁਸੀਂ ਆਪ ਹੀ
ਹਾਂ, 7 ਫੁੱਟ ਤਾਂ ਲੰਬਾ ਹੀ ਹੈ ਜੀ।
ਐਦਾਂ।
ਹਾਂਜੀ, ਪੂਛ ਤਾਂ ਲਈ।
7 ਫੁੱਟ ਇੱਥੋਂ ਲੈ ਕੇ ਪੂਛ ਤੋਂ ਵੀ ਉਹ ਜਾਬਾਂ ਤੱਕ ਇਹਦੇ ਨਾ।
ਹਾਂ ਹਾਂ, 7 ਫੁੱਟ। ਹਾਂਜੀ,
ਠੀਕ ਹੈ, ਇਹ ਲੰਬਾਈ ਤੋਰੀ ਨੂੰ ਉਧਰ ਨੂੰ ਮੜਾ ਜਾ। ਮੁੱਲ ਕਿੰਨਾ ਕੁ ਮੰਗਿਆ?
ਇਹਦਾ 3 ਲੱਖ ਰੁਪਏ ਜੀ।
ਥੋੜਾ ਜਿਹਾ ਹੋਰ ਮੰਗ ਲਾ, ਮੈਂ ਕਹਿੰਦਾ ਬਈ ਥੋੜਾ ਜਿਹਾ ਹੋਰ ਮੰਗ ਲੈਂਦਾ।
ਹਾਂਜੀ, ਥੋੜਾ ਹੀ ਹੈ ਜੀ, ਆਪਾਂ ਤਾਂ ਕੋਈ ਨਹੀਂ ਮੰਗਿਆ।
ਅੱਛਾ, ਨਾਲੇ ਕਹਿੰਦਾ 3 ਲੱਖ ਮੰਗਿਆ।
ਹਾਂ ਹਾਂ, ਤਾਂ ਫਿਰ ਕੀ ਮੰਗਿਆ? ਕੁਝ ਨਹੀਂ। ਇਹੀ ਫਾਰਮ ਅਗਰ ਫਾਰਮਾਂ ਵਾਲੇ ਵੱਡੇ ਫਾਰਮਾਂ ਕੋਲ ਚੱਲ ਜਾਓ ਜੀ, ਬੱਕਰਾ 5-7 ਲੱਖ ਦਾ ਬਣ ਜਾਣਾ ਜੀ ਇਹੀ।
ਹਾਂ
ਠੀਕ ਹੈ ਜੀ, 8 ਦੰਦ ਕੱਢਦੇ ਆ ਜੀ।
ਅੱਛਾ, ਦੰਦ ਕਿੰਨੇ ਹੋ ਗਿਆ?
ਆਹ ਦੇਖ ਸਕਦੇ ਨਵੇਂ।
ਨਹੀਂ ਫੇਰ ਘੱਟ ਹੈ, ਜਾਨ ਬਹੁਤ ਆ ਯਾਰ ਬੋਕ ਚ।
ਹਾਂ,
ਬਸ ਓਕੇ ਓਕੇ, ਚੰਗੀ ਤਰ੍ਹਾਂ ਦੇਖ ਲਓ ਜੇ ਨਹੀਂ ਦੀਨਾ ਉਹ ਰੱਖ ਛੱਡੀ। ਆ ਲੈ ਲੈ, ਜਾਨ ਪੂਰੀ ਹੈਗੀ, ਜਾਨ ਪੂਰੀ ਹੈਗੀ, ਬਿਨਾਂ ਜਾਨ ਵਾਲਾ ਬੋਕ ਨਹੀਂਗਾ।
ਸਾਹਮਣੇ ਸਕਦੇ ਤੁਸੀਂ। ਹਾਂ,
ਤਾਂ ਹੀ ਇਹ ਕਿੰਨੇ ਕ ਬੰਦਿਆਂ ਨੇ ਠਾਲਤਾ ਫਿਰ ਇਹ ਆ ਕੇ?
ਹੁਣ ਤਾਂ ਥੋੜਾ ਜਿਹਾ ਮੈਂ ਤਾਂ ਕਹਿੰਦਾ ਹਿਸਾਬ ਨਹੀਂ ਜੀ, ਜਿੰਨੇ ਬੰਦੇ ਮੰਡੀ 'ਚ ਸਮਝ ਲਓ ਸਾਰੇ ਨੇ।
ਹਾਂ, ਤੂੰ ਲੜ ਪਿਆ ਕਰਕੇ ਕਿਉਂ ਠਾਲੀ ਜਾਂਦੇ ਉਹਨੂੰ?
ਨਹੀਂ ਨਹੀਂ, ਲੜਨਾ ਕਾਸਨਾ ਚੀਜ਼ ਜੀ ਦੇਖੇ ਨਾਲੇ ਆ ਫਿਰ ਤਾਂ ਨਹੀਂ ਲੜਨਾ ਕਿਉਂ ਉਠਾ ਨਹੀਂ ਹੈ ਜੀ।
ਹੈਂ, ਨਾ ਦੇਖ ਲਈ ਲੜ ਕੇ ਕਿਹਾ ਯਾਰ ਕਿਉਂ ਠਾਲਿਆ ਬੋਕ ਮੇਰਾ? ਹੈਂ, ਕੰਨਾਂ ਦੀ ਲੰਬਾਈ ਕਿੰਨੀ ਹੋਊਗੀ?
ਫਿਰ ਅਗਲੇ ਚੀਜ਼ ਤਾਂ ਮੰਡੀ 'ਚ ਹੈ, ਮੰਡੀ 'ਚ ਦੇਖਣਾ ਹੀ ਹੈ ਹਰੇਕ ਨੇ, ਕਿਹਨੂੰ ਕਹੀਏ ਤੇ ਨਹੀਂ ਦਿਖਾਵਾਂ।
ਕੰਨਾਂ ਦੀ ਲੰਬਾਈ ਕਿੰਨੀ?
ਕੰਨਾਂ ਦੀ ਹੈ ਜੀ ਇਹ 19 ਇੰਚ ਹੈ ਜੀ ਇਹਦਾ।
ਮੁੱਲ ਬਾੜੀ ਲੱਗਿਆ ਕੁਛ?
ਹਾਂਜੀ, ਹਾਂ, ਇਹਦਾ ਲੱਗਿਆ ਜੀ 1.90 ਲੱਗਿਆ ਜੀ।
ਇੱਕ ਉਹੀ ਨਾ ਕਹਿ ਦੀ ਯਾਰ, ਤਰਪਾਲ ਤਾਂ ਨਹੀਂ ਮਾਰਦਾ?
90। ਨਹੀਂ ਜੀ, 1.90 ਲੱਗਿਆ। ਨਹੀਂ ਨਹੀਂ, ਆਪਾਂ ਨਹੀਂ ਮਾਰਦੇ ਤਰਪਾਲ, ਕਹਿੰਦਾ ਰੱਖਣਾ।
ਨਾ ਨਾ, ਕੋਈ ਬਿੰਗ ਵਾਲ ਤਾਂ ਨਹੀਂ ਪਿਆ ਹੈਗਾ ਇਹ ਚ?
ਨਹੀਂ ਨਹੀਂ, ਕੋਈ ਚੀਜ਼ ਨਹੀਂ, ਕੋਈ ਨੁਕਸ ਨਹੀਂ ਜੀ ਪੰਜ ਪੈਸੇ ਦੇ। ਰਿਜ਼ਲਟ ਇਹਦਾ ਬਹੁਤ ਵਧੀਆ ਨੇ ਜੀ, ਬਹੁਤ ਸਿਰੇ ਦੇ ਨੇ ਰਿਜ਼ਲਟ ਇਹਦੇ।
ਕਿੱਦਾਂ ਰਿਜ਼ਲਟ ਆ?
ਹਾਂ ਹਾਂ ਜੀ, ਪੂਰਾ ਆਉਂਦਾ ਜੀ ਪੂਰਾ।
ਕੰਨ ਇੰਨੇ ਇੰਨੇ ਲੰਬੇ ਹੁੰਦੇ ਨੇ, ਮਾਰ ਆਉਂਦਾ ਉਹ ਤੇਰੀ, ਇਹ ਤਾਂ ਬੜਾ ਭੈੜਾ ਯਾਰ। ਹੈ
ਨਹੀਂ ਮਾਰਦਾ ਨਹੀਂ ਆ, ਉਹ ਕਰਦਾ ਇਹ ਖੇਡਾ ਕਰਦਾ, ਨਹੀਂ ਮਾਰਦਾ ਨਹੀਂ ਆ, ਬੱਚਾ ਪੂਰਾ ਸਾਊ ਆ।
ਊਂ ਕਰਦਾ ਕਰਦਾ ਕਿਤੇ ਤਹਾਂ ਨਾ ਚੱਕ ਲਵੇ। ਲੈ ਬੋਕ ਬਹੁਤ ਚੰਗਾ, ਬੰਨ ਲੈ ਇਹਨੂੰ ਚੰਗਾ ਬਈ, ਬੱਕਰਾ ਬੜਾ ਚੰਗਾ ਗਾ।
ਬੰਦ।
ਮੁੱਲ 3 ਲੱਖ ਮੰਗਿਆ ਹੈ, ਦੇਣਾ ਕਿੱਥੇ ਤੱਕ ਆ?
ਹਾਂਜੀ ਹਾਂਜੀ, ਬਸ ਹੋ ਜਾਓ ਜੀ ਮਾੜਾ ਮੋਟਾ ਗੁੰਜਾਇਸ਼।
ਅੱਛਾ, ਮਾੜਾ ਮੋਟਾ ਕਰੇ, ਥੋੜਾ ਨਹੀਂ ਹੁੰਦਾ ਹੈਗਾ।
ਹਾਂਜੀ ਹਾਂਜੀ, ਥੋੜਾ ਨਹੀਂ ਜੀ, ਬੱਕਰਾ ਵੀ ਹੈ ਜੀ ਚੀਜ਼, ਪੂਰੇ ਕੁਆਲਿਟੀ ਦਾ ਚੀਜ਼ ਹੈ ਜੀ, ਜਿਹਨੂੰ ਆਪਾਂ ਕਿਸੇ ਪਾਸੇ ਦੇਖ ਲਓ ਸਰ।
ਹੈਂ ਅਸਲ ਦੇ ਵਿੱਚ ਨਾ ਤੁਸੀਂ ਐਂ ਦੇਖ ਲਓ ਬਾਈ, ਇਹ ਬੱਕਰੇ ਦੇ ਆਲੇ ਦੁਆਲੇ ਮੇਲੇ ਲੱਗਿਆ ਪਿਆ। ਇੱਧਰ ਆਲੇ ਦੁਆਲੇ ਦਿਖਾ ਦੇ ਬਾਈ, ਦੇਖਣ ਵਾਲੇ ਬੰਦੇ ਬਹੁਤ ਆਏ ਨੇ ਵੀ ਬੋਕ ਦੇ ਵਿੱਚ ਹੈਗੀ ਹੈ ਗੱਲਬਾਤ, ਤਾਂ ਹੀ ਦੇਖਣ ਆਏ ਨੇਗੇ। ਰਿਜ਼ਲਟ ਹੈਗਾ ਨਾ ਤੇਰੇ ਕੋਲੇ ਤਾਂ ਨਹੀਂਗਾ ਉਰੇ?
ਹਾਂਜੀ, ਰਿਜ਼ਲਟ ਬਹੁਤ ਵਧੀਆ ਮੇਰੇ ਕੋਲ ਹੈਗੀ ਆ, ਇਹਦੇ ਪੱਠ ਜੀ ਘਰੇ ਆ।
ਅੱਛਾ, ਵਿੱਚ ਜੇ ਰਿਜ਼ਲਟ ਪੱਖੋਂ ਦੇਖੀਏ ਤਾਂ ਹੀ ਲੈਣ ਦਾ ਫਾਇਦਾ ਨਾ ਕੱਲਾ।
ਹਾਂ, ਰਿਜ਼ਲਟ ਬੱਚੇ ਵੀ ਆਏ ਜੀ, ਉਹਦੇ ਪੱਠ ਦੇ ਵੀ ਰਿਜ਼ਲਟ ਆਏ ਆ ਜੀ, ਇਹਦੇ ਪੱਠ ਦੇ ਵੀ ਰਿਜ਼ਲਟ ਆਏ ਆ।
ਹਾਂ, ਇਹਦੀ ਗਾਹਾਂ ਪੱਟਦੇ।
ਹਾਂ, ਇਹਦੇ ਪੱਠ ਦੇ ਵੀ ਮਤਲਬ ਰਿਜ਼ਲਟ ਆ ਗਿਆ ਗਾਂ ਦੇ।
ਗੱਲਬਾਤ ਐ ਹੁੰਦਾ ਵੀ ਕੱਲਾ ਬੋਕ ਚ ਹੀ ਨਾ ਹੋਵੇ ਵੀ ਹਾਂ ਜਾਨ ਆ ਜਾਂ ਕੱਦ ਕਾਠ ਆ, ਜੇ ਇਹਦਾ ਰਿਜ਼ਲਟ ਹੀ ਨਹੀਂਗਾ ਫਿਰ ਇਹ ਵੀ ਕੀ ਫਾਇਦਾ।
ਨਾ ਨਾ ਨਾ, ਬੱਚੇ ਵੀ ਪੂਰੇ ਸਿਰੇ ਦੇ ਕੱਢਦੇ ਜੀ, ਪੂਰੇ ਸਿਰੇ ਦੇ ਕੱਢਦੇ ਆ ਬੱਚੇ।
ਪੂਰੇ ਸਿਰੇ ਤੇ ਲੈ, ਪੂਰੇ ਸਿਰੇ ਦੇ ਬੱਚੇ ਕੱਢਦੇ ਹੈਗਾ, ਕੱਢਦੀ ਹੈਗਾ ਬੱਚੇ ਪੂਰੇ।
ਹਾਂ ਹਾਂ, ਪੂਰੇ ਸਿਰੇ ਦੇ।
ਬਸ ਠੀਕ ਹੈ, ਲੈ ਬੰਨ ਲੈ ਬਈ।
ਲੈ ਲਾ ਰੱਸਾ ਪਾ ਦੇ।
ਬੋਕ ਬਹੁਤ ਚੰਗਾ ਲੱਗਿਆ ਆਪਾਂ ਨੂੰ। ਬੱਕਰੀਆਂ ਦਿਖਾਈ, ਬੱਕਰੀ ਕਿੰਨੀਆਂ ਵੇਚਤੀਆਂ?
ਬੱਕਰੀਆਂ ਜੀ ਅੱਜ 7 ਵੇਚਤੀਆਂ ਜੀ।
7 ਬੱਕਰੀਆਂ ਵੇਚਤੀਆਂ।
ਹਾਂ, ਆਹ ਦੇਖ ਲਓ ਜੀ, ਇਹਦੇ 80,000 ਰੁਪਏ ਜੀ ਮੁੱਲ, ਤੀਜੇ ਸੂਏ ਸੂੰਦੀ ਆ,
ਕੀ ਮੁੱਲ ਦੀਆਂ ਨੇਗੀਆਂ? ਇਹ ਬੰਦੇ ਨੇ 7 ਬੱਕਰੀਆਂ ਵੇਚਤੀਆਂ। ਸੱਤੇ ਪੂਰੇ ਟੌਪ ਦੀਆਂ ਵੇਚੀਆਂ ਨੇ ਜਾਂ ਹਲਕੀਆਂ?
ਪੂਰੇ ਟੌਪ ਦੇ ਨੇ। ਨਹੀਂ ਨਹੀਂ, ਪੂਰੇ ਟੌਪ ਦੀ ਬੱਕਰੀਆਂ, ਹਲਕੀ ਬੱਕਰੀਆਂ ਤਾਂ ਆਪਾਂ ਲਿਆਉਂਦੇ ਹੀ ਨਹੀਂ ਨਾ।
7 ਹਲਕੀਆਂ ਲਿਆਉਂਦੇ ਨੇਗੇ। ਕੀ ਮੁੱਲ ਆ ਇਹਦਾ?
ਇਹਦਾ 80,000 ਰੁਪਏ ਜੀ, ਤੀਜੇ ਸੂਏ ਸੂੰਦੀ ਆ, ਪਿਓਰ ਬੀਟਲ ਜਿਹੜੇ ਬੱਕਰੀ।
ਇਹਦਾ 80,000 ਲੈ ਬਈ। ਤੀਜੇ ਸੂਏ ਸੂੰਦੀ ਆ।
ਹਾਂਜੀ, 4.5 ਤੋਂ 5 ਲੀਟਰ।
ਵਧੀਆ ਬੋਕ ਤੇ ਭਰੀ ਹੋਈ ਆ।
ਹਾਂਜੀ, 4.5 ਤੋਂ 5 ਲੀਟਰ ਦੁੱਧ ਜੀ,
4.5-5 ਲੀਟਰ ਦੁੱਧ।
ਦੁੱਧ ਦੋਨੋਂ ਡੰਗ ਦਾ।
ਬਾਹਲਾ ਨਹੀਂ ਹੋ ਜਾਊਗਾ ਜਰਾ?
ਨਹੀਂ ਜੀ, ਨਹੀਂ ਨਹੀਂ,
ਥੋੜਾ ਘੱਟ ਕਰ ਲੈਂਦਾ। ਚੱਲ ਫਿਰ ਕੋਈ ਨਹੀਂ, ਹੋਰ ਲਿਆ ਠਾਲ ਕੇ। ਲੈ ਤੁਹਾਨੂੰ ਬੱਕਰੀਆਂ ਦਿਖਾਈ ਜਾਂਦੇ, ਮਜ਼ਾਕ ਕਰਨੀ ਆਪਾਂ ਨੇ ਭਈ ਆਦਤ ਹੈਗੀ, ਕਰ ਲਈਦਾ ਬਾਈਆਂ ਦੇ ਨਾਲ, ਕੋਈ ਚੱਕਰ ਨਹੀਂਗਾ।
2 ਲੀਟਰ ਕੋਈ ਡੰਗ ਦਾ ਜ਼ਿਆਦਾ ਹੁੰਦਾ ਜੀ, 2 2.25 ਲੀਟਰ ਜਦ ਬਣੂਗਾ ਤੁਹਾਨੂੰ ਚੀਜ਼ ਦੇਖੋਗੇ।
ਕਿਆ ਬਣੂਗਾ ਚੀਜ਼ ਆਹ?
ਜਦ ਹਾਂਜੀ, ਜਦ ਚੱਡਾ ਬਣਾਊਗਾ ਫਿਰ ਤੁਹਾਨੂੰ ਪਤਾ ਲੱਗਾ। ਹਾਲੇ ਚੱਡਾ ਬਣਿਆ ਨਹੀਂ, ਹਾਲੇ ਮਹੀਨਾ ਰਹਿੰਦਾ ਇਹਦਾ ਸੂਣ ਦਾ,
ਕਦੋਂ ਬਣੂਗਾ ਫਿਰ? ਲਵੇ ਲਾ ਕੇ ਇਹਦਾ ਤਾਂ ਬਣਿਆ ਹੋਊਗਾ।
ਜਦ ਨੇੜੇ ਆਊਗਾ ਆ ਤੁਹਾਨੂੰ ਦਿਖਾਣੇ। ਹਾਂਜੀ,
ਕਿੰਨੇ ਬੱਚੇ ਆ ਇਹਦੇ?
ਇਹ ਤਾਂ ਜੀ ਤਿਆਰ ਖੜੀ ਹੈ ਜੀ, ਅੱਜ ਕੱਲ੍ਹ ਚ ਸੂ ਪੈਣਗੇ ਬੱਕਰੀ।
ਓਹੋ, ਅੱਛਾ ਸੂਣ ਹੈ
ਹਾਂਜੀ, ਇਹਦੇ ਥੱਲੇ 5 ਲੀਟਰ ਪਲੱਸ ਹੈ ਜੀ ਦੁੱਧ, ਆਪਾਂ ਚੋਏ ਆ ਦੋਨੋਂ ਡੰਗ ਦਾ।
ਖੁਦ ਚੋਇਆ।
ਹਾਂਜੀ ਹਾਂਜੀ,
ਅੱਛਾ, ਫਿਰ ਤੂੰ ਗਾਰੰਟੀ ਲੈ ਸਕਦਾ ਜਾਨੀ ਕਿ ਬਾਈ।
ਹੁਣ ਆਪਣੇ ਕੋਲ। ਹਾਂਜੀ, ਬਾਕੀ ਅਗਰ ਸੇਵਾ ਕਰੂਗਾ ਅੱਗੇ ਵੱਧ ਵੀ ਦੇ ਸਕਦਾ ਐਤਕੀ।
ਹਾਂ, ਸੇਵਾ, ਸਵਾ ਨਹੀਂ ਸੇਵਾ, ਸੇਵਾ ਕਰੂਗਾ ਇਹ।
ਹਾਂ, ਜਿਹੋ ਜਿਹਾ ਸੇਵਾ ਕਰੂਗਾ ਉਹੋ ਜਿਹਾ ਮੇਵਾ ਮਿਲੂਗਾ ਜੀ।
1 2 3 4 5, 5 ਤਾਂ ਇਹਦੇ ਗਾਨੀਆਂ ਪਾ ਰੱਖੀਆਂ ਨੇ। ਗਲ ਨਹੀਂ ਕੁੱਟ ਰਿਹਾ ਹੋਊਗਾ ਇਹਨੂੰ?
ਹਾਂਜੀ, ਪਾਉ ਨਹੀਂ ਪੈਂਦੀ। ਨਹੀਂ ਨਹੀਂ ਜੀ, ਢਿੱਲਾ ਬੰਨਿਆ ਹੋਇਆ।
ਅੱਧੀ ਤਾਂ ਲਿੱਸੀ ਐ ਕਰ ਰੱਖੀ ਹੋਊਗੀ ਤੈਂ।
ਹਾਂਜੀ, ਜਿਵੇਂ ਹੁਣ ਆਪਾਂ ਸ਼ਿੰਗਾਰ ਕਰਕੇ ਫਿਰਦੇ ਜੀ, ਦੇਖੋ ਕੱਪੜੇ ਕਿਉਂ ਨਹੀਂ ਪਾਏ, ਪੈਂਟ ਦੇ ਅੰਦਰ ਕਮੀਜ਼ ਪਾਏ, ਉੱਤੇ ਬੇਲਟ ਪਾਏ, ਠੀਕ ਹੈ, ਤਾਂ ਇਹ ਟੌਰ ਬਣਦੀ ਹੈ ਕਿੱਥੇ।
ਮੈਂ ਨਹੀਂ ਕਰਿਆ ਹੈਗਾ। ਅੱਛਾ, ਹਾਂ ਠੀਕ ਹੈ, ਮੈਨੂੰ ਤਾਂ ਕੋਈ ਖਰੀਦ ਕੇ ਨਹੀਂ ਲੈ ਕੇ ਆਇਆ, ਬੱਕਰੀਆਂ ਖਰੀਦਦੇ ਨੇ।
ਉਹ ਇਹਨਾਂ ਨੂੰ ਵੀ ਇਹੀ ਹੈ ਖਰੀਦਦੇ ਕਿਉਂ ਨਹੀਂ, ਐਵੇਂ ਹੈ ਜੀ ਸ਼ਿੰਗਾਰ ਚੀਜ਼।
ਚੱਲ ਠੀਕ ਹੈ, ਇਹ ਬੱਕਰੀਆਂ ਠੀਕ ਹੈ।
ਹਾਂ ਹਾਂ,
ਉਹ ਲਈ ਬਈ ਡੱਬੀ ਲੈ। ਬੱਕਰੀਆਂ ਸਾਰੇ ਟੌਪ ਦੀਆਂ ਨੇਗੀਆਂ, ਬੋਕ ਵੀ ਇਹਦੇ ਕੋਲ ਟੌਪ ਦੀ ਅੱਜ।
ਹਾਂ,
ਮੈਂ ਤਾਂ ਹੀ ਤੁਹਾਨੂੰ ਦਿਖਾਇਆ, ਮੈਂ ਵੀ ਅੱਜ ਮੰਡੀ ਦੇ ਵਿੱਚ ਇਹ ਚੀਜ਼ ਨੇ ਲਹਿਰ ਲਾਈ ਹੈਗੀ।
ਕਿਹੜੀ ਕਰਨਾ ਜੀ ਆਹ ਕਿ ਚੀਨੀ ਜੀ?
ਕੀ ਕਹਿੰਦੀ ਆ? ਕੰਨ ਫੜਾ ਲੈ, ਕੰਨ ਫੜਦਾ।
ਆ
ਇਹਦਾ ਮੁੱਲ ਕਿੰਨਾ ਗਾ?
ਕਿਹਦਾ ਜੀ?
ਇਹਦਾ
ਇਹਦਾ 45,000 ਰੁਪਏ ਜੀ। ਦੂਜੇ ਸੂਏ ਸੂਈ ਸੀ, ਇਹਦੇ ਬੱਚੇ ਮਰ ਗਏ ਜੀ। ਦੁੱਧ ਦਿੰਦੇ ਹੁਣ 3.5 ਲੀਟਰ ਦੋਨੋਂ ਟਾਈਮ ਦਾ।
ਫਿਰ ਕੱਲੀ ਬੱਕਰੀ ਦਾ ਮੁੱਲ ਬਾਹਲਾ ਨਹੀਂ ਹੋ ਜਾਊਗਾ ਯਾਰ।
ਹਾਂਜੀ, ਕੱਲ ਨਹੀਂ ਜੀ, ਕੱਲੀ ਬੱਕਰੀਆਂ ਹੀ ਦਿੱਤੇ ਜੀ।
ਦੰਦ
ਡਾਕਟਰ ਨੂੰ ਤੁਸੀਂ ਦੇਖਿਆ ਹੀ ਹੋਣਾ, ਪੁੱਛ ਲਿਓ।
ਕਿੰਨੇ ਬੱਚੇ ਦਿੱਤੇ ਸੀ?
ਉਹਨਾਂ ਨੇ 4 ਬੱਕਰੀਆਂ ਦਿੱਤਾ ਡਾਕਟਰ ਸਾਹਿਬ ਨੂੰ, ਦੋ ਬੱਚੇ ਦਿੱਤੇ ਸੀ।
ਅੱਛਾ, ਇਹਨੇ ਦੋ ਬੱਚੇ, ਦੋਨੇ ਮਰ ਗਏ।
ਇਹਨੇ 2 ਬੱਚੇ ਦਿੱਤੇ ਸੀ, ਦੋਨੇ ਮਰ ਗਏ ਜੀ ਬੱਚੇ। ਹਾਂ, ਨਹੀਂ ਕੰਮ ਜੋ ਨਹੀਂ ਸੀਗਾ ਜੀ, ਬੱਚੇ ਠੰਡ ਜੇ ਨਹੀਂ, ਬੱਚੇ ਪੁੱਠੇ ਸੀਗੇ ਜੀ, ਤਾਂ ਕਰਕੇ ਮਤਲਬ ਥੋੜਾ ਜਿਹਾ ਦਿੱਕਤ ਪੈ ਗਈ।
ਕਮਜ਼ੋਰ ਹੋਣਗੇ ਜਾਂ ਕੋਈ ਕਾਰਨ ਹੋਊ ਠੰਡ 'ਚ। ਹਾਂ, ਆ ਜਾ ਲੈ ਵੀ।
ਆਹ ਦੇਖ ਲਓ, ਦੁੱਧ ਦਾ ਲੈਵਲ ਹਾਲੇ ਸਵੇਰ ਦਾ ਹੀ ਦੁੱਧ ਹੈ ਜੀ, ਕੋਈ ਸਾਂਭਦਾ ਨਹੀਂ।
ਕਿੰਨਾ ਲੀਟਰ ਦੁੱਧ?
ਆਹ ਦੇਖ ਲਓ, ਸਾਨੂੰ 3.5 ਲੀਟਰ ਜੀ ਦੋਨੋਂ ਡੰਗ ਦਾ।
ਬੱਕਰੀ ਦਿਖਾ ਕੋਈ ਸੂਣ ਵਾਲੀ ਇਹਨੂੰ ਚਾਚੇ ਨੂੰ
ਕੋਈ ਨਹੀਂ।
ਦਿਖਾ ਬੱਕਰੀ।
<laughs> 40 ਨੂੰ ਵੇਲੇ ਬਾਹਰ ਦਿਖਾ ਲਾ, ਕੋਈ ਨਹੀਂ।
ਚੱਲ ਚਲ ਆਪਾਂ ਵੀ ਚੱਲ ਦਿਆਂਗੇ। ਠੀਕ ਆ ਬਾਈ, ਓਕੇ ਆ।
ਹਾਂ, ਠੀਕ ਹੈ ਜੀ।
ਸੱਤ ਵੇਚਦੀਆਂ ਨਾ, ਪੱਕੀ ਗੱਲ ਆ?
ਹਾਂਜੀ ਹਾਂਜੀ
ਸੱਤ ਬੱਕਰੀਆਂ ਵੇਚਤੀਆਂ, ਨਾਲੇ ਵੱਡੀਆਂ ਵੱਡੀਆਂ।
ਹਾਂਜੀ।
ਕੀ ਮੁੱਲ 'ਚ ਵੇਚੀਆਂ ਨੇਗੀਆਂ?
ਵੇਚਿਆ ਜੀ 40 45 ਇਸ ਲੋਡ।
ਇਸੇ ਲੋਟ ਹੀ ਚੱਲੂ ਕੰਮ ਹੈ।
ਹਾਂ ਹਾਂਜੀ।
ਚੱਲ ਠੀਕ ਆ। ਲੈ ਵੀ ਦੋਸਤੋ, ਆ ਬਾਈ ਆਏ ਨੇਗੇ ਨਗ, ਦੇਖੋ ਇਹਨਾਂ ਕੋਲੇ ਕਾਫੀ ਲਏ ਆ ਬਈ। ਇਹ ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਇਹ ਲਿਆਂਦੇ ਵੀ ਆ, ਵੇਚੇ ਵੀ ਆ ਜੀ। ਕੋਟਕਪੂਰੇ ਤੋਂ ਭਾਜੀ, ਫਰੀਦਕੋਟ ਜ਼ਿਲ੍ਹਾ।
ਅੱਛਾ, ਫਰੀਦਕੋਟ ਜ਼ਿਲ੍ਹੇ ਤੋਂ ਆਏ ਨੇ ਬਾਈ।
ਹਾਂਜੀ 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 ਹਾਂਜੀ।
ਹੋਰ ਕੀ ਕੀ ਵੇਚਣ ਆਏ ਹੋਗੇ?
ਭਾਜੀ ਮੁਰਗੇ ਆ, ਬੱਕਰੇ ਆ, ਬਸ ਕੁਛ ਲੈ ਲਈਦੇ ਆ, ਵੇਚ ਦਈਦੇ ਆ।
ਮੁਰਗੇ ਕਿੰਨੇ ਵੇਚਤੇ?
ਮੁਰਗੇ ਵੇਚਤੇ ਬਸ 5-7 ਨਗ ਵੇਚਤੇ ਆ।
5-7 ਨਗ ਕਿ 5-7 ਪੇਟੀਆਂ?
ਹਾਂਜੀ। ਨਹੀਂ ਨਗ ਭਾਜੀ ਜ਼ਿਆਦਾਤਰ ਲੈਣ ਹੀ ਆਈਦੇ ਆ ਭਾਜੀ, ਇੱਥੋਂ ਲੈ ਵੀ ਆਈ ਜਾਈਦੇ ਆ, ਵੇਚ ਵੀ ਜਾਈਦੇ ਆ ਜਿਵੇਂ।
ਅੱਛਾ, ਮੁਰਗੇ ਲੈ ਵੀ ਜਾਈਦੇ ਹੋ, ਵੇਚ ਵੀ ਜਾਈਦੇ ਹੋ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਆਹ ਨਗ?
ਇਹ ਵੀ ਭਾਜੀ ਲਿਆਈਦੇ ਆ, ਵੇਚ ਜਾਈਦੇ ਆ ਕੁਛ ਕੁਛ ਬਠੋਰੇ ਪਿੰਡਾਂ ਪੁੰਡਾਂ ਚੋਂ ਲਿਆਈਦੇ ਆ ਚੰਗੇ ਬੀਟਲ।
ਅੱਛਾ, ਕੰਮ ਕਾਹਦਾ ਕਰਦੇ ਹੋ ਵੈਸੇ?
ਹਾਂਜੀ, ਉਹ ਇੱਥੇ ਰੱਖਣ ਰੁੱਖਣ ਵਾਲਿਆਂ ਨੂੰ ਦਈਦੇ ਆ। ਕੰਮ ਆਪਣਾ ਚਿਕਨ ਦਾ ਭਾਜੀ, ਕੋਟਕਪੂਰੇ ਵਿੱਚ ਸ਼ੋਪ ਆਪਣੀ।
ਅੱਛਾ, ਯਾਨੀ ਕਿ ਉਹਦੇ ਵਿੱਚ ਤੁਹਾਨੂੰ ਜੋ ਵੀ ਚਾਹੀਦਾ ਹਰ ਤਰ੍ਹਾਂ ਦਾ ਚੱਲਦਾ।
ਹਾਂਜੀ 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 ਭਾਜੀ, ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੀ ਭਾਅ ਕਰਿਆ ਇਹਨਾਂ ਦਾ ਵੈਸੇ?
ਬਸ ਦੇਖੋ ਦੇਖਾਈ ਦੇਖੋ, ਜਿਵੇਂ ਨਾਗਾ ਜਿੱਦਾਂ ਦਾ ਨਾਗਾ ਜੀ ਉੱਦਾਂ ਦਾ ਮੁੱਲ ਹੈ। ਜਿਵੇਂ ਕੋਈ 5000 ਦਾ, ਕੋਈ 7000 ਦਾ ਜੀ, ਕੋਈ 8000 ਦਾ, ਜਿੱਦਾਂ ਦੀ ਚੀਜ਼ ਹੈ ਜੀ ਉੱਦਾਂ ਦਾ ਰੇਟ ਹੈ।
ਹਾਂ, ਯਾਨੀ ਕਿ ਅੱਖਾਂ ਨਾਲ ਤੋਲ ਲੈਂਦੇ ਹੋ।
ਹਾਂਜੀ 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 ਹਾਂਜੀ
ਠੀਕ ਹੈ। ਤੇ ਗੱਲਬਾਤ ਕਰੀਏ, ਕੋਟਕਪੂਰੇ ਤੋਂ ਆਏ ਨੇ, ਕਿੰਨੇ ਕੁ ਟਾਈਮ ਤੋਂ ਆ ਕੰਮ?
ਹਾਂਜੀ। 2-2.5 ਸਾਲ ਹੋ ਗਏ ਭਾਜੀ ਆ ਰਹੇ ਆ ਇੱਥੇ।
ਜਿਹੜੇ ਆਹ ਮੁਰਗੇ ਨੇਗੇ ਬਹੁਤ, ਇਹ ਵਿਕ ਜਾਂਦੇ ਨੇ ਦੁਕਾਨਾਂ ਤੇ?
ਉਹ ਕੰਮ ਤਾਂ ਬਹੁਤ ਚੱਲਦਾ ਸਾਡਾ, ਵਿਕਦੇ ਨੇ ਭਾਜੀ, ਬਹੁਤ ਵਧੀਆ ਵਿਕਦੇ ਨੇ ਰੇਟ।
ਬਹੁਤ ਲੋਕਾਂ ਦੇ ਹੁੰਦੇ ਨੇ ਯਾਰ, ਦੇਸੀ ਨੂੰ ਕਿਹੜਾ ਪੁੱਛਦਾ।
ਨਹੀਂ ਨਹੀਂ ਭਾਜੀ, ਬਹੁਤ ਡਿਮਾਂਡ ਹੀ ਬਹੁਤ ਦੇਸੀ ਦੀ ਤਾਂ ਜੀ, ਖਾਂਦੇ ਨੇ, ਬਹੁਤ ਖਾਂਦੇ ਨੇ, ਬੱਕਰੇ ਨਾਲੋਂ ਵੱਧ ਡਿਮਾਂਡ ਹੈ ਇਹਨਾਂ ਦੀ ਭਾਜੀ।
ਅੱਛਾ, ਕੀ ਭਾਅ ਚੱਲਦਾ ਇਹਨਾਂ ਦਾ?
ਇਹਦਾ ਭਾਜੀ 350 400 ਰੁਪਏ ਕਿਲੋ ਵੇਚੀ ਜਾ ਰਹੇ ਆ, 400 ਰੁਪਏ ਕਿਲੋ।
350 ਜਾਂ 400।
ਹਾਂਜੀ ਭਾਜੀ,
ਠੀਕ ਹੈ। ਲੈ ਵੀ ਮੁਰਗੇ ਮੁਰਗੀਆਂ ਸਾਰਾ ਕੁਝ ਵਿੱਚ ਹੀ ਆ ਜਾਂਦਾ। ਆਹ ਵੀ ਲੜਾਈ ਵਾਲਾ ਵੀ ਵਿੱਚ ਹੀ ਟਪਾਉਂਦੇ ਹੋ?
ਹਾਂਜੀ ਹਾਂਜੀ ਭਾਜੀ, ਹਾਂਜੀ। ਬਸ ਲੜਾਈ ਵਾਸਤੇ ਲੈ ਜਾਂਦਾ ਕੋਈ, ਸ਼ੌਂਕ ਵਾਸਤੇ ਲੈ ਜਾਂਦਾ ਕੋਈ, ਰੱਖਣ ਵਾਸਤੇ ਲੈ ਜਾਂਦਾ ਭਾਜੀ।
ਨਹੀਂ, ਇਹਨੂੰ ਤਾਂ ਨਹੀਂ ਕੱਟਦੇ
ਨਹੀਂ ਕੱਟਣਾ ਤਾਂ ਕਾਹਦਾ, ਜੇ ਕੋਈ ਆ ਜਾਏ ਉਦਾਂ ਦਾ ਸ਼ੌਂਕੀ ਤਾਂ ਕੱਟ ਵੀ ਦਈਦਾ ਭਾਜੀ, ਆਪਾਂ ਨੂੰ ਕੋਈ ਇਦਾਂ ਦਾ ਹੈ ਨਹੀਂਗਾ ਜੀ, ਕੱਟ ਦਈਦਾ ਭਾਜੀ, ਕੋਈ ਚੱਕਰ ਨਹੀਂ।
ਲੜਾਈ ਵਾਲਾ? ਉਹ ਜਾ ਪਰਾਂ ਬਾਈ, ਕੰਮ ਟੇਢਾ ਹੀ ਆ ਤੇਰਾ ਤਾਂ। ਠੀਕ ਹੈ।
ਹਾਂਜੀ ਹਾਂਜੀ
ਤੇ ਆਹ ਦੇਖੋ, ਮੁਰਗੀਆਂ ਆਂਡੇ ਦਿੰਦੀਆਂ ਨੇਗੀਆਂ।
ਹਾਂਜੀ, ਅੰਡੇ ਦੇ ਰਹੀਆਂ ਨੇ ਜੀ।
ਮੁਰਗੀਆਂ 7-8 ਪੀਸ ਵੇਚਤੇ।
ਹਾਂਜੀ ਹਾਂਜੀ, ਵੇਚਤੇ।
ਬੱਕਰੀਆਂ ਦੇ?
ਪੱਠਾ
5-7 ਨਗ ਬੱਕਰੇ ਵੀ ਵੇਚੇ ਆ ਜੀ, 10-12 ਵੇਚੇ ਆ। ਹਾਂਜੀ ਹਾਂਜੀ, 10-12 ਵਿੱਚ ਲਏ, 6-7 ਨਗ ਲਏ ਔਰ ਜੀ।
10-12 ਵੇਚਿਆ। ਲਏ ਕਿੰਨੇ ਆ ਫਿਰ ਉਰੋਂ? 6-7 ਨਗ ਲਏ ਆ।
ਹਾਂਜੀ ਹਾਂਜੀ, ਵੱਡੇ ਜਿਵੇਂ ਆਪਾਂ ਨੂੰ ਕੱਟਣ ਵਾਸਤੇ ਦੁਕਾਨ ਤੇ ਚਾਹੀਦੇ ਹੁੰਦੇ ਆ ਜੀ ਨਗ, ਉਹ ਲਏ ਨੇ।
ਠੀਕ ਹੈ।
ਹਾਂਜੀ, ਬਰੈਲਰ ਦੁਕਾਨ ਤੇ ਆ ਜਾਂਦਾ ਭਾਜੀ, ਸ਼ੋਪ ਤੇ ਆ ਜਾਂਦਾ, ਉਹ ਗੱਡੀ ਲਾ ਜਾਂਦੀ ਆ ਕੇ ਜੀ।
ਬਰਾਇਲਰ ਨਹੀਂ ਵੇਚਦੇ ਫਿਰ ਆ ਮੁਰਗਿਆਂ ਦੇ? ਠੀਕ ਆ, ਠੀਕ ਹੈ।
ਹਾਂਜੀ, ਇਹ ਮੰਡੀਆਂ ਚੋਂ ਵੀ ਤੇ ਜਾਂ ਪਿੰਡਾਂ ਪੁੰਡਾਂ ਚੋਂ, ਘਰਾਂ ਚੋਂ ਵੀ ਆਪਣੇ ਬਣੀ ਹੋਈ ਹੈ, ਜਿਵੇਂ ਉੱਦਾਂ ਫੋਨ ਕਰ ਦਿੰਦੇ ਨੇ, ਆਪਣੇ ਕੰਟੈਕਟਮੈਂਟ ਬਣੇ ਹੋਏ ਨੇ, ਲੈ ਆਈਦਾ ਚੱਕ ਕੇ ਜੀ।
ਇਹ ਮੰਡੀਆਂ ਚੋਂ ਜਾਂ ਘਰਾਂ ਚੋਂ? ਠੀਕ ਹੈ, ਚੰਗੀ ਗੱਲ ਆ।
ਹਾਂਜੀ ਹਾਂਜੀ ਭਾਜੀ, ਓਕੇ ਭਾਜੀ, ਓਕੇ ਜੀ, ਓਕੇ ਹੋ।
ਠੀਕ ਹੈ ਵੀਰੇ, ਧੰਨਵਾਦ ਬਾਈ। ਲੈ ਬਾਈਆਂ ਦਾ ਕੰਮ ਵੀ ਵਧੀਆ ਲੱਗਿਆ ਵੀ ਕੰਮ ਇਹੋ ਜਿਹੀ ਹੋਣਾ ਚਾਹੀਦਾ।
ਹਾਂਜੀ, ਨਹੀਂ ਨਹੀਂ, ਬਹੁਤ ਵਧੀਆ, ਬਹੁਤ।
ਮੁਰਗਾ ਮਿਲ ਗਿਆ ਮੁਰਗਾ ਖਰੀਦ ਲਿਆ, ਬੱਕਰੀ ਮਿਲੀ ਬੱਕਰੀ ਖਰੀਦ ਲਈ, ਪੱਠ ਬੱਕਰਾ ਜੋ ਸਾਡਾ ਵੀ ਉਹ ਚੀਜ਼ ਖਰੀਦ ਲਿਆ, ਉਹੀ ਵੇਚ ਲਿਆ ਨਾ।
ਨਹੀਂ ਨਹੀਂ, ਜ਼ਰੂਰ ਜ਼ਰੂਰ, ਹਾਂਜੀ, ਓਕੇ ਓਕੇ ਭਾਜੀ, ਓਕੇ।
ਠੀਕ ਹੈ ਵੀਰੇ, ਧੰਨਵਾਦ ਭਰਾਵਾ।